ਰੀਸਟਾਈਮ ਦੀ ਇੱਕ ਵਿਸ਼ੇਸ਼ ਬੈਠਕ ਮਲੇਰਕੋਲਾ ਦੇ ਵਿੱਚ ਹੋਈ ਜਿਸ ਦੇ ਵਿੱਚ ਰੀਸਟਾਈਮ ਦੇ ਪੂਰੇ ਪੰਜਾਬ ਭਰ ਤੋਂ ਪੱਤਰਕਾਰ ਸਹਿਬਾਨ ਜਿਹੜੇ ਨੇ ਅੱਜ ਉਹਰੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜਿੱਥੇ ਅੱਜ ਪੰਜਾਬ ਵਿੱਚ ਇਲੈਕਸ਼ਨਾਂ ਨੂੰ ਲੈ ਕੇ ਜਿਹੜੀਆਂ ਹੈ ਉਸ ਦੇ ਉੱਪਰ ਵੀ ਵਿਚਾਰ ਪਟੰਦਰਾ ਕੀਤਾ ਗਿਆ ਤੇ ਇਸ ਦੇ ਨਾਲ ਨਾਲ ਜਿਹੜੇ ਹੈ ਅੱਜ ਕਾਰਡ ਡਿਸਟ੍ਰੀਬਿਊਟਰ ਵੀ ਕੀਤੇ ਗਏ ਨੇ ਕੀ ਕਹਿਣਾ ਚਾਹੁੰਦੇ ਜੀ ਜਿਹੜਾ ਹੈ ਅੱਜ ਮੀਟਿੰਗ ਰੱਖੀ ਗਈ ਹੈ ਮੈਨੂੰ ਸਭ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਆਉਣ ਵਾਸਤੇ ਔਰ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਅੱਜ ਜੋ ਸਲਾਨਾ ਮੀਟਿੰਗ ਸੀ ਐਕਚੁਅਲੀ ਫੋਨ ਤੇ ਗੱਲ ਹੁੰਦੀ ਸੀ ਵੀਡੀਓ ਕਾਲ ਤੇ ਗੱਲ ਹੁੰਦੀ ਸੀ ਕਿ ਬਹੁਤ ਸਾਰੇ ਪੱਤਰਕਾਰਾਂ ਦੇ ਨਾਲ ਫਿਜ਼ਿਕਲੀ ਅਮਣੇ ਸਾਹਮਣੇ ਗੱਲਬਾਤ ਨਹੀਂ ਹੋਈ ਤੇ ਉਹਦੇ ਵਾਸਤੇ ਇੱਕ ਰਿਕਵੈਸਟ ਕੀਤੀ ਸਾਰੇ ਪੱਤਰਕਾਰਾਂ ਨੂੰ ਔਰ ਜਿਨ੍ਹਾਂ ਨੇ ਪ੍ਰਵਾਨ ਕੀਤੀ ਮੈਂ ਸਾਰੇ ਸਾਥੀਆਂ ਦਾ ਬੜਾ ਧੰਨਵਾਦ ਕਰਦਾ ਕਿ ਉਹ ਜੋ ਅੱਜ ਅਮਲੇਰਕੋਟ ਆਏ ਔਰ ਮੀਟਿੰਗ اٹੈਂਡ ਕੀਤੀ ਇਹਦੇ ਵਿੱਚ ਜੋ ਪੇਪਰ ਦੀ ਪਾਲਿਸੀ ਹੈ ਉਹਦੇ ਡਿਸਕਸ਼ਨ ਹੋਈ ਹੈ ਐਡ ਪਾਲਿਸੀ ਉਹਦੇ ਡਿਸਕਸ਼ਨ ਹੋਈ ਹੈ ਔਰ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਜਿੰਨੇ ਵੀ ਰੀਸੈਂਟ ਟਾਈਮ ਨੂੰ ਪਿਆਰ ਕਰਨ ਵਾਲੇ ਨੇ ਰੀਸੈਂਟ ਟਾਈਮ ਨੂੰ ਅਖਬਾਰ ਨੂੰ ਪੜ੍ਹਨ ਵਾਲੇ ਨੇ ਚੈਨਲ ਦੇ ਫਾਲੋਅਰ ਨੇ ਉਹਨਾਂ ਨੂੰ ਪਤਾ ਹੈ ਕਿ ਰੀਸੈਂਟ ਟਾਈਮ ਦੇ ਐਥਿਕਸ ਦੇ ਉੱਪਰ ਚੱਲਣ ਵਾਲਾ ਚੈਨਲ ਹੈ ਐਥਿਕਸ ਦੇ ਉੱਪਰ ਚੱਲਣ ਵਾਲਾ ਪੇਪਰ ਹੈ ਉਹ ਆਪਣੀ ਪਾਲਿਸੀ ਅਸੀਂ ਸਾਰੇ ਆਪਣੇ ਪੱਤਰਕਾਰ ਭਾਈਚਾਰੇ ਦੇ ਵਿੱਚ ਆਪਣੇ ਜਿੰਨੇ ਵੀ ਬੰਦੇ ਸਾਡੇ ਨਾਲ ਜੁੜੇ ਹੋਣ ਉਹਨਾਂ ਕਿਹਾ ਸਾਡੇ ਡਿਸਟ੍ਰਿਕਟ ਇੰਚਾਰਜ ਆਏ ਆ ਸਾਡੇ ਸਟਾਫਰ ਆਏ ਆ ਔਰ ਸਾਡੇ ਬਿਊਰੋ ਚੀਫ ਆਏ ਆ ਸਾਡੇ ਐਡਵਾਈਜ਼ਰਸ ਆਏ ਆ ਮੈਂ ਇਹਨਾਂ ਦਾ ਸਭ ਦਾ ਬਲੇਰ ਕੋਡ ਲਾ ਪਹੁੰਚਣ ਦੇ ਉੱਪਰ ਧੰਨਵਾਦੀ ਆ ਨਾ ਜੀ ਹੋਰ ਚੋਣਾਂ ਜਿਹੜੇ ਬਿਲਕੁਲ ਸਿਰ ਦੇ ਉੱਪਰ ਪਹੁੰਚੇ ਹੋਏ ਨੇ ਕੀ ਕਹਿਣਾ ਚਾਹਦੇ ਹੋ ਚੋਣਾਂ ਦੇ ਵਿੱਚ ਕੀ ਪੋਲਿਸੀਆਂ ਲੈ ਕੇ ਜਿਹੜਾ ਤੁਹਾਡਾ ਚੈਨਲ ਤੇ ਫਾਰਜਦਾ ਕਰਦਾ ਸਾਡੇ ਚੈਨਲ ਔਰ ਸਾਡੇ ਪੇਪਰ ਦੀ ਇੱਕ ਸਪੱਸ਼ਟ ਪੋਲਿਸੀ ਹੈ ਕਿ ਅਸੀਂ ਕਦੇ ਵੀ ਇੱਕ ਤਰਫਾ ਨਾ ਚੱਲਿਆਂ ਨਾ ਚੱਲਾਂਗੇ ਅਸੀਂ ਖਬਰ ਨੂੰ ਕ੍ਰੀਏਟ ਨਹੀਂ ਕਰਦੇ ਅਸੀਂ ਖਬਰ ਜੋ ਹੁੰਦੀ ਹੈ ਖਬਰ ਨੂੰ ਖਬਰ ਦੇ ਤੌਰ ਦੇ ਉੱਪਰ ਪਬਲਿਕ ਤੱਕ ਪਹੁੰਚਾਉਂਦੇ ਆ ਕਿ ਸਾਡੀ ਪਾਲਿਸੀ ਰਹੀ ਹੈ ਔਰ ਅੱਗੇ ਨੂੰ ਵੀ ਰਹੂਗੀ ਸਾਡੇ ਵਾਸਤੇ ਹਰੇਕ ਪਾਰਟੀ ਇੱਕ ਹੈ ਹਰੇਕ ਕੈਂਡੀਡੇਟ ਇੱਕ ਹੈ ਇਹੀ ਗੱਲ ਅੱਜ ਸਾਡੇ ਪੱਤਰਕਾਰਾਂ ਦੇ ਨਾਲ ਅਥੂਰੇ ਸਾਂਝੀ ਕੀਤੀ ਹੈ ਕਿ ਜਦੋਂ ਵੀ ਚੱਲਣਾ ਹੈ ਆਪਾਂ ਕਿਸੇ ਦੇ ਕੋਈ ਕਿਸੇ ਕਿਸਮ ਦਾ ਪੱਖਪਾਤ ਨਹੀਂ ਹੋਣਾ ਚਾਹੀਦਾ ਖਬਰ ਨੂੰ ਖਬਰ ਦੇ ਤੌਰ ਦੇ ਉੱਪਰ ਪਿਓਰ ਜਰਨਲਿਜ਼ਮ ਕਰਾਂਗੇ ਔਰ ਕਰਦੇ ਰਹੇ ਹਾਂ ਔਰ ਇਨ ਫਿਊਚਰ ਵੀ ਜਰਨਲਿਜ਼ਮ ਹੀ ਕਰਾਂਗੇ ਅਹ ਸਰ ਜੀ 21 ਗੱਲਾਂ ਚਾਹੁੰਦੇ ਹੋ ਜਿਹੜੀ ਹੈ ਅੱਜ ਦੀ ਪੱਤਰਕਾਰੀ ਤੁਸੀਂ ਦੇਖ ਰਹੇ ਹੋ ਕਿ ਜਿਹਨੂੰ ਆਪਾਂ yellow ਪੱਤਰਕਾਰੀ ਵੀ ਕਹਿ ਸਕਦੇ ਹਾਂ ਜਾਂ ਜਿਹਨੂੰ ਗੋਦੀ ਮੀਡੀਆ ਦਾ ਵੀ ਇੱਕ ਨਾਮ ਦਿੱਤਾ ਗਿਆ ਹੈ ਕੀ ਲੱਗਦਾ ਅੱਜ ਦੀ ਪੱਤਰਕਾਰੀ ਜਿਹੜੀ ਸੋਸ਼ਲ ਮੀਡੀਆ 'ਤੇ ਚੱਲਦੇ ਆ ਕੀ ਹੈ ਸਭ ਤੋਂ ਪਹਿਲਾਂ ਤਾਂ ਮੈਨਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਮੈਨੂੰ ਮੌਕਾ ਦਿੱਤਾ ਬੋਲਣ ਦਾ ਜਿਹੜੀ ਪੀਲੀ ਪੱਤਰਕਾਰੀ ਦੀ ਤੁਸੀਂ ਗੱਲ ਕਰ ਰਹੇ ਹੋ ਇਹ ਪੀਲੀ ਪੱਤਰਕਾਰੀ ਮੇਰੇ ਤੋਂ ਔਰ ਸਾਡੇ ਰੀਸੈਂਟ ਟਾਈਮ ਦੇ ਗਰੁੱਪ ਤੋਂ ਤਾਂ ਬਹੁਤ ਹੀ ਕੋਸਾ ਦੂਰ ਹੈ ਮੈਂ ਚਾਹਣਾ ਕਿ ਜੋ ਸੱਚ ਹੈ ਸੱਚ ਨੂੰ ਸੱਚ ਕਿਹਾ ਜਾਵੇ ਪੀਲੀ ਪੱਤਰਕਾਰੀ ਦਾ ਸਾਡੀ ਡਿਸਟ੍ਰਿਕਟ ਚ ਨਾ ਹੀ ਨਹੀਂ ਹੈ ਹਾਂ ਸੋ ਰੀਸਰਟ ਟਾਈਮ ਜਿਹੜੀ ਹੈ ਜਿੰਨਾਂ ਦੀ ਅੱਜ ਬੈਠਕ ਰੱਖੀ ਗਈ ਸੀ ਮਲੇਕ ਕੋੜਲਾ ਵਿੱਚ ਇੱਕ ਸੰਕਲਪ ਲੈ ਕੇ ਚੱਲੀ ਆ ਕਿ ਪੱਤਰਕਾਰੀ ਕਰਨੀ ਆ ਤਾਂ ਬਿਲਕੁਲ ਸਾਫ਼ ਸੁਥਰੀ ਪੱਤਰਕਾਰੀ ਕਰਨੀ ਆ ਜੇਕਰ ਗੱਲ ਚੋਣਾਂਵਾਂ ਦੀ ਗੱਲ ਕਰੀਏ ਤਾਂ ਪੱਖ ਜਿਹੜਾ ਹੈ ਦੋਨੇ ਪੱਖੋਂ ਰੱਖ ਕੇ ਜਿਹੜੇ ਹੈ ਇਹ ਇਲੈਕਸ਼ਨਾਂ ਦੀ ਕਵਰੇਜ ਵੀ ਪੱਤਰਕਾਰਾਂ ਨੂੰ ਜਰੀ ਹੈ ਸਮਝਾਈ ਗਈ ਹੈ